ਆਈਏ ਚੰਨੋ ਭੈਣੇ, ਇਹ ਤੇਰੇ ਲਈ ਵੱਡਾ ਸਨਮਾਨ ਹੈ। ਇਹ ਹੈਲੋ, ਐਕਟਿਵਾ ਮੋਪੜ ਦੇ ਨਾਲ ਮਿੰਟੂ ਨੰਬਰਦਾਰ, ਕੇਵਲ ਸਿੰਘ ਘੰਡਾਮਨ ਯੂਰਪ, ਗੁਰਵਿੰਦਰ ਸਿੰਘ ਰਟਾਲ ਤੇ ਨਾਲ ਪ੍ਰੀਤ ਰਟਾਲ। ਯਾਰੀ ਕਹਿੰਦੇ ਹੱਸਣ ਦੀ ਪੰਡੋਰੀ ਵਾਲੇ ਪਾਲੂ ਦੇ ਨਾਲ ਵੀ ਹੈ। ਇਧਰਲੇ ਪਾਸੇ ਵੱਡਾ ਸਨਮਾਨ ਚੰਨੋ ਕਬੱਡੀ ਦੀ ਹੋਣਹਾਰ ਮੁਟਿਆਰ ਦਾ ਇਹ ਵੱਡਾ ਸਨਮਾਨ ਕੀਤਾ ਜਾ ਰਿਹਾ। ਬੜੀਆਂ ਵੱਡੀਆਂ ਘਾਲਾਂ ਘਾਲ ਕੇ ਤੇ ਫਿਰ ਇਸ ਮਕਾਮ ਤੇ ਚੰਨੋ ਮੁਟਿਆਰ ਨੇ ਕਦਮ ਰੱਖਿਆ ਹੈ। ਸੋ ਮਹਾਂਪੁਰਸ਼ਾਂ ਦੇ ਮੁਬਾਰਕ ਹੱਥਾਂ ਦੇ ਨਾਲ ਇਹ ਵੱਡਾ ਸਨਮਾਨ ਅੱਜ ਇਸ ਪਾਵਨ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਹੋਇਆ ਹੈ। ਚੰਨੋ ਭੈਣੇ, ਤੈਨੂੰ ਢੇਰ ਸਾਰੀਆਂ ਮੁਬਾਰਕਾਂ ਹੈ। 27 ਤਰੀਕ ਨੂੰ ਚੰਨੋ ਭੈਣ ਤੇਰਾ ਜਿਹੜਾ ਟੀਮਾਂ ਦੇ ਦਰਮਿਆਨ show match 27 ਤਰੀਕ ਨੂੰ ਬਲੇਰ ਪਿੰਡ ਦੀ ਧਰਤੀ ਤੇ ਵੀ ਹੋਵੇਗਾ, ਉੱਥੇ ਵੀ ਰੌਣਕਾਂ ਬਹਾਰਾਂ ਲੱਗਣਗੀਆਂ। ਹੁਣ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡ ਦਈਏ। ਫਿਰ ਤੋਂ ਧੰਨਵਾਦ ਹੈ ਸਾਡੇ ਮਿੰਟੂ ਨੰਬਰਦਾਰ ਰਾਣੀਵਾਲਾ ਕੈਨੇਡਾ, ਕੇਵਲ ਸਿੰਘ ਜੀ ਘੰਡਾਮਨ ਯੂਰਪ, ਗੁਰਵਿੰਦਰ ਸਿੰਘ ਰਟੌਲ, ਪ੍ਰੀਤ ਰਟੌਲ ਤੇ ਵੱਡਾ ਧੰਨਵਾਦ ਮਹਾਂਪੁਰਸ਼ ਬਾਬਾ ਜੀ, ਬਾਬਾ ਸੇਵਾ ਸਿੰਘ ਜੀ ਮਹਾਂਪੁਰਸ਼ ਸ਼੍ਰੀ ਖਡੂਰ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਇਹ ਐਕਟਿਵਾ ਮੋਪੜ ਦੇ ਨਾਲ ਸਾਡੀ ਚੰਨੋ ਭੈਣ ਦਾ ਵੱਡਾ ਸਨਮਾਨ ਕੀਤਾ ਹੈ। ਜੰਟਾ ਖਡੂਰ ਸਾਹਿਬ, ਸਾਡਾ ਵੀਰ ਕਬੱਡੀ ਦਾ ਪ੍ਰਸਿੱਧ ਖਿਡਾਰੀ, ਇਸ ਨਗਰ ਦਾ ਜਾਇਆ ਸਰਦਾਰ ਭਾਗ ਸਿੰਘ ਪਹਿਲਵਾਨ ਦਾ ਸੁਪੁੱਤਰ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਜਿੱਧਰ ਜਿੱਧਰ ਦੀ ਇਹ ਸਕੂਟਰੀ, ਇਹ ਮੋਪੜ ਜਾ ਰਹੀ ਹੈ ਤੇ ਚੰਨੋ ਭੈਣ ਦੇ ਲਈ ਜ਼ੋਰਦਾਰ ਤਾੜੀਆਂ ਮਾਰਦੀ ਹੈ ਪਿਆਰੀ ਸਾਧ ਸੰਗਤ ਜੀ।
ਹੈਲੋ, ਇੱਕ ਜ਼ੋਰਦਾਰ ਤਾੜੀ ਜ਼ਰੂਰ ਲਾ ਦਿਓ, ਕਿਉਂਕਿ ਲੜਕੀਆਂ ਦੇ ਸਨਮਾਨ ਜਿਹੜੇ ਨੇ ਉਹ ਬੜੇ ਬਹੁਤ ਘੱਟ ਹੁੰਦੇ ਨੇ। ਔਰ ਮੇਰੀ ਸਭ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਲੜਕੀਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਦੇ ਰਹੋ, ਜਿਸ ਤਰ੍ਹਾਂ NRI ਵੀਰਾਂ ਨੇ ਕੀਤੀ ਹੈ। ਔਰ ਸਾਰੀਆਂ ਕਮੇਟੀਆਂ ਨੂੰ ਬੇਨਤੀ ਹੈ ਕਿ ਲੜਕੀਆਂ ਦੇ ਮੈਚ ਵੀ ਜ਼ਰੂਰ ਰੱਖਿਆ ਕਰੋ।
ਸਨਮਾਨ ਹੈ, ਇਹ ਉਹ ਖਿਡਾਰੀ ਹੈ, ਇਸੇ ਧਰਤੀ ਦਾ ਜੰਮਪਲ ਹੈ। ਯੂਰਪ ਵੀ ਤਗੜਾ ਖੇਡਿਆ ਹੈ, ਚਰਚੇ ਕਰਵਾਏ ਹੈ, ਨਿਊਜ਼ੀਲੈਂਡ ਵੀ ਤਗੜਾ ਖੇਡਿਆ ਹੈ। ਗੁਰਦਿੱਤਾ ਸਾਡੀ ਜ਼ਿੰਦਗੀ ਦਾ ਮਾਣ ਹੈ। ਨਿੱਕੀ ਉਮਰ ਵਿੱਚ ਮੁੰਡੇ ਨੇ ਇਸ ਪਿੰਡ ਦਾ ਨਾਂ ਜਿਹੜਾ ਪੂਰੀ ਦੁਨੀਆ ਵਿੱਚ ਚਮਕਾ ਦਿੱਤਾ ਹੈ। ਸਾਡੇ ਕੰਮੋ ਭਲਵਾਨ ਜੀ ਆ ਜਾਣਗੇ, ਬੇਨਤੀ ਹੈ ਕੰਮੋ ਭਲਵਾਨ ਜੀ ਦੇ ਚੇਲੇ ਦਾ ਸਨਮਾਨ ਜਿਹੜਾ ਹੋਣ ਜਾ ਰਿਹਾ ਹੈ। ਸਾਡੇ ਸਿਮਰਨ ਬੈਲਜੀਅਮ, ਰੂਪ ਮਾਨੋ ਚਾਹਲ, ਪਾਲਾ ਮਾਨੋ ਚਾਹਲ ਤੇ ਨਾਲ ਧਰਮਿੰਦਰ ਚਾਹਲ, ਵੀਡੀਓ ਚਾਲ ਤੇ ਨਾਲ ਜੱਸ ਭਾਜੀ ਨਾਲ ਨੇ, ਜਿਨ੍ਹਾਂ ਦੇ ਵੱਲੋਂ ਸਾਡੇ ਛੋਟੇ ਗੁਰਦਿੱਤ ਦਾ ਮਾਨ ਸਨਮਾਨ ਬੁਲਟ ਮੋਟਰਸਾਈਕਲ ਨਾਲ ਕੀਤਾ ਜਾ ਰਿਹਾ। ਕਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਇੱਕ ਜਕਾਰਾ ਸਾਡੇ ਕੰਮੂ ਉਸਤਾਦ ਜੀ, ਇਹ ਤੁਹਾਡੇ ਚੰਡੇ ਚੇਲੇ ਬਣ ਕੇ ਦਾ ਵੱਡਾ ਸਨਮਾਨ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀਰਾ ਤੈਨੂੰ ਵੱਡੀਆਂ ਵੱਡੀਆਂ ਗੱਡੀਆਂ ਦੇ ਨਾਲ ਸਨਮਾਨ ਹੋਣ ਤੇ ਸਾਡੀਆਂ ਸ਼ੁਭ ਇੱਛਾਵਾਂ।
ਵੱਡਾ ਮਾਨ ਸਨਮਾਨ ਜਿਹੜਾ ਹੈ। ਵੱਡੇ ਮਾਨ ਸਨਮਾਨ ਹੋਣਗੇ। ਰੇਸ਼ਮ ਭਲਵਾਨ ਜੀ ਨਾਲ ਹੈ, ਨਾਲ ਸਰੂਪ ਸਿੰਘ ਜੀ ਨਾਲ ਨੇ, ਮਿੰਟੂ ਭਾਜੀ ਨਾਲ ਨੇ, ਹਰਪਾਲ ਕਲਵਾ ਨਾਲ, ਗੁਰਦਿੱਤ ਸਾਡਾ ਵੀਰ ਹੈ ਨਾਲ, ਬਿੱਕੇ ਨੇ ਨਾਲ, ਅੰਬਾਸੁਰ ਸਿੰਘ ਨਾਲ ਹੈ। ਅੱਜ ਵੱਡਾ ਮਾਨ ਸਨਮਾਨ ਜਿਹੜਾ ਹੈ, ਗੁਰਦਿੱਤ ਦੇ ਬਾਪੂ ਜੀ ਵੀ ਨਾਲ ਨੇ। ਅੱਜ ਗੁਰਦਿੱਤ ਦਾ ਮਾਨ ਸਨਮਾਨ ਜਿਹੜਾ ਬੁਲਟ ਮੋਟਰਸਾਈਕਲ ਨਾਲ ਕੀਤਾ ਜਾ ਰਿਹਾ। ਗੁਰਦਿੱਤ ਦਾ ਵੀਰ ਵੀ ਪੁੱਜ ਗਏ ਹੈ, ਗੁਰਵਿੰਦਰ ਜੀ ਫੌਜੀ ਸਾਹਿਬ ਨਾਲ ਨੇ। ਮੈਂ ਧੰਨਵਾਦ ਕਰਦਾ ਸਿਮਰਨ ਬੈਲ ਜੀ। ਜਿੱਥੋਂ ਵੀ ਬੁਲਟ ਆ ਰਿਹਾ ਹੈ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ, ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਡੇ ਛੋਟੇ ਗੁਰਦਿੱਤ ਦਾ ਮਾਨ ਸਨਮਾਨ। ਢੋਲੀ ਇੱਕ ਮਿੰਟ ਬੰਦ ਕਰੋ, ਬੇਨਤੀ ਹੈ। ਛੋਟੇ ਗੁਰਦਿੱਤ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਇੱਕ ਵੱਡੇ ਪੱਧਰ ਤੇ। ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਦਿੱਤ ਦਾ ਮਾਨ ਸਨਮਾਨ ਜਿਹੜਾ ਹੈ ਵੱਡਾ ਕੀਤਾ ਅੱਜ ਦੇ ਮੇਲੇ ਉੱਪਰ। ਜਿੱਥੋਂ ਜਿੱਥੋਂ ਦੀ ਬੁਲਟ ਆ ਰਿਹਾ, ਕਰੀ ਤਾੜੀਆਂ ਮਾਰੋ ਜ਼ੋਰਦਾਰ, ਤਾੜੀਆਂ ਮਾਰ ਦਿਓ। ਗੁਰਦਿੱਤ ਦਾ ਮਾਨ ਸਨਮਾਨ ਸਾਡੇ ਰੂਪ ਚ ਮਾਨੋ ਚਾਲ।